ਵੀਰ ਇੱਥੇ ਨਾ ਰੁਕਾਵਟ ਕਰਿਓ, ਠੀਕ ਹੈ ਨਾ? ਬਹਿ ਜਾਓ ਉੱਥੇ ਆਰਾਮ ਨਾਲ, ਕੋਈ ਨਾ ਖੁੱਲੇ। ਪਿਛਲੇ ਨੂੰ ਵੀ ਬੇਨਤੀ ਆ ਬਹਿ ਜਾਣ, ਥੋੜੀ ਜਿਹੀ ਹਵਾ ਵੀ ਆਊਗੀ, ਕਿਉਂਕਿ ਬਾਪੂ ਬਲਕੌਰ ਸਿੰਘ ਤੁਹਾਨੂੰ ਪਤਾ ਥੋੜੇ ਢਿੱਲੇ ਮੱਠੇ ਵੀ ਆ ਸਿਹਤ ਤੇ, ਉਹਨਾਂ ਨੇ ਬੋਲਣਾ ਵੀ ਆ। ਤਾਂ ਮੈਂ ਤੁਹਾਡੇ ਚਰਨਾਂ ਦੇ ਵਿੱਚ ਬੇਨਤੀ ਕਰਦਾਗਾ ਕਿ ਬੈਠਣ ਦੀ ਕਿਰਪਾਲਤਾ ਕਰੋ ਜੀ।
ਗੰਨਾ ਮੈਂ ਗੰਨਾ ਉਧਰ ਵੀਰੇ ਲਾਓ, ਮੈਂ
ਭਾਈ ਸੁਖਵਿੰਦਰ ਸਿੰਘ,
ਤੁਸੀਂ ਲਾਓ। ਸੁਖਵਿੰਦਰਾ ਲਵਾਈ ਮੈਂ ਆ ਬੈਕ ਲਵਾਈ।
ਮੌਤ ਦੇ ਸੰਬੰਧ ਵਿੱਚ ਪਿੰਡ ਸਹਿਣਾ ਦੇ ਨਗਰ ਨਿਵਾਸੀ, ਸਮੁੱਚੇ ਇਲਾਕੇ ਚੋਂ ਕਿਸਾਨ ਜਥੇਬੰਦੀਆਂ, ਸਮਾਜਿਕ ਜਥੇਬੰਦੀਆਂ, ਪ੍ਰੈਸ ਵਾਲੇ ਵੀਰ, ਸਾਰੇ ਜਿੰਨੇ ਤੁਸੀਂ ਪਹੁੰਚੋ, ਸਭ ਤੋਂ ਪਹਿਲਾਂ ਫਤਿਹ ਦੀ ਸਾਂਝ ਪਾਈਏ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸੱਚ ਜਾਣਿਓ, ਜਦੋਂ ਫੋਨ ਦੇ ਜ਼ਰੀਏ ਕੱਲ੍ਹ ਇਹ ਮੰਦਭਾਗੀ ਖਬਰ ਪਹੁੰਚੀ, ਇੱਕ ਵਾਰੀ ਫੇਰ ਤੋਂ ਦਿਲੋਂ ਦਿਮਾਗ ਦੇ ਉੱਤੇ ਉਹੀ ਕਾਲੀ ਸ਼ਾਮ 29 ਮਈ ਦੀ ਅੱਖਾਂ ਦੇ ਸਾਹਮਣੇ ਆਉਣ ਲੱਗੀ। ਅਸੀਂ ਘਰ ਦੇ ਵਿੱਚ ਬੈਠੇ ਆ, ਸਹਿਜੇ ਹੀ ਸ਼ੁਭਦੀਪ ਦੀ ਮਾਂ ਕਹਿੰਦੀ ਹੈ, ਇਹ ਵੀ ਚਲਾ ਗਿਆ, ਆ ਵੀ ਵਗ ਗਿਆ। ਵੀਰੋ, ਇਹ ਗਿਣਤੀ ਅਸੀਂ ਕਦੋਂ ਤੱਕ ਕਰਦੇ ਰਵਾਂਗੇ? ਜਿਹੜਾ ਨੌਜਵਾਨ ਸਰਕਾਰ ਦੀਆਂ ਅੱਖਾਂ ਦੇ ਵਿੱਚ ਅੱਖ ਪਾ ਕੇ ਗੱਲ ਕਰਨ ਦੀ ਕੋਸ਼ਿਸ਼ ਕਰਦਾ ਹੈ, ਉਸੇ ਦਾ ਸਿਰ ਕਲਮ ਕਰ ਦਿੱਤਾ ਜਾਂਦਾ। ਮੈਂ 59 ਸਾਲ ਦੀ ਉਮਰ ਭੋਗ ਚੁੱਕਿਆ, ਪਰੰਤੂ ਜਿੰਨਾ ਕੁਝ ਪੁੱਤ ਦੀ ਮੌਤ ਨੇ ਮਗਰ ਲਿਆ, 3 ਸਾਲਾਂ ਨੇ ਸਿਖਾਇਆ, ਓਨਾ 57 ਸਾਲਾਂ 'ਚ ਨਹੀਂ। ਕਿਹੋ ਜਿਹੇ ਹਾਲਾਤ ਇੱਕ ਕਤਲ ਤੋਂ ਬਾਅਦ ਉਹਦਾ ਪਰਿਵਾਰ ਹੰਢਾਉਂਦਾ ਹੈ ਕਿ ਸਾਡੇ ਪੰਜਾਬ ਦੇ ਵਿੱਚ ਕਤਲ ਤੋਂ ਛੋਟੀ ਕੋਈ ਸਜ਼ਾ ਹੀ ਨਹੀਂ ਰਹੇਗੀ। ਰੰਜਿਸ਼ਾਂ ਸਾਡੀਆਂ ਲੱਖ ਹੋ ਸਕਦੀਆਂ, ਹਰ ਇੱਕ ਬੰਦਾ ਔਗਣਾਂ ਨਾਲ ਭਰਿਆ ਹੁੰਦਾ, ਕੋਈ ਨਾ ਕੋਈ ਗਲਤੀ ਹੋ ਜਾਂਦੀ ਹੈ ਕਿਤੇ ਨਾ ਕਿਤੇ, ਪਰ ਕੀ ਇਹਨਾਂ ਸਭ ਕੁਝ ਦੀ ਸਜ਼ਾ ਇੱਕੋ ਹੀ ਪਿਸਤੌਲ, ਕਤਲ? ਬਸ ਇਦੋਂ ਕੋਈ ਬਹਿ ਕੇ ਗੱਲ ਕਰਨ ਦਾ ਸਮਾਂ, ਕੋਈ ਧਿਆਨ ਦਵਾ ਕੇ ਚਾਰ ਬੰਦੇ ਇਕੱਠੇ ਕਰਕੇ ਸਰਕਾਰੇ ਦਰਬਾਰੇ ਅਰਜ਼ੀ ਦੇ ਕੇ ਕੋਈ ਬਦਲ ਨਹੀਂ ਹੋਰ।
ਕਿਉਂਕਿ ਬਦਲ ਇਸ ਕਰਕੇ ਨਹੀਂ, ਜਿਹੜਾ ਸਾਡਾ ਤੰਤਰ ਹੈ, ਜਿਹੜੇ ਲੋਕ ਅਸੀਂ ਚੁਣ ਕੇ ਅਕਾਲੀ ਕਾਂਗਰਸੀਆਂ ਤੋਂ ਦੁਖੀ ਹੋ ਕੇ ਸਾਡੇ ਮਨ ਦੇ ਵਿੱਚ ਇਹ ਗੱਲ ਆਈ ਸੀ, ਸ਼ਾਇਦ ਇਹਨਾਂ ਰਜਵਾੜਿਆਂ ਤੋਂ ਖਹਿੜਾ ਛੁੱਟੂਗਾ ਤੇ ਆਮ ਘਰਾਂ ਦੇ ਜਵਾਕ ਭੇਜਦੇ ਆ, ਸ਼ਾਇਦ ਕੋਈ ਜਾ ਕੇ ਚੱਜ ਦੀ ਗੱਲ ਕਰਨਗੇ। ਪਰ ਇਹਨਾਂ ਨੇ ਕੀ ਕੀਤਾ ਆ ਤੁਹਾਡੇ ਸਾਹਮਣੇ ਹੈ। ਅਸੀਂ ਮੀਆਂ ਬੀਵੀ ਵਿਧਾਨ ਸਭਾ ਦੇ ਬਾਹਰ ਕੇ ਜਾ ਕੇ ਬੈਠ ਜਾਂਦੇ ਆ ਪੁੱਤ ਦੇ ਇਨਸਾਫ ਦੀ ਖਾਤਰ। ਇਹ ਸਾਰੇ ਐਮਐਲਏ ਹੇੜ ਹੇੜ ਦੰਦ ਕੱਢਦੇ ਦੂਰ ਦੀ ਤੁਰ ਜਾਂਦੇ, ਇਹਨਾਂ ਨੇ ਕੁਛ ਨਹੀਂ ਲਿਖਿਆ ਵੀਰੋ। ਹਲੇ ਅੱਜ ਮੌਤ ਹੋਈ ਹੈ, ਕੱਲ੍ਹ ਨੂੰ ਤੁਹਾਡੇ ਮਜ਼ਾਕ ਵੀ ਉੱਡਣਗੇ। ਉਹ ਸਾਡੀ ਭੈਣ ਜਿਹੜੀ ਅੱਜ ਵਿਧਵਾ ਹੋਈ ਹੈ, ਹਮਦਰਦੀ ਦੀ ਜਗ੍ਹਾ ਤੇ ਉਹਦੇ ਖੁੱਚਾਂ ਲੱਗਣਗੀਆਂ, ਚੋਟਾਂ ਲੱਗਣਗੀਆਂ, ਹਰ ਜਗ੍ਹਾ ਦੇ ਉੱਤੇ ਉਹਨੂੰ ਜਲੀਲ ਕੀਤਾ ਜਾਊਗਾ। ਉਹਨੇ ਬੱਚੀ ਨੇ ਕੋਰਟਾਂ ਭੁਗਤਣੀਆਂ, ਮੁਕੱਦਮੇ ਲੜਨੇ ਆ। ਤੁਸੀਂ ਦੇਖੋ, ਹਲੇ ਤਾਂ ਇਹ ਸ਼ੁਰੂਆਤ ਹੈ। ਮੈਂ ਤੁਹਾਡੇ ਕੋਲੇ ਕੁਛ, ਮੈਂ ਪੁੱਤ ਦੇ ਸੰਘਰਸ਼ ਲੜਨ ਦੇ ਵਿੱਚ ਕੁਛ ਮੇਥੋਂ ਗਲਤੀਆਂ ਹੋਈਆਂ ਨੇ, ਮੈਂ ਤੁਹਾਨੂੰ ਉਹ ਦੱਸਣ ਆਇਆ। ਤੁਸੀਂ ਇਹੋ ਜਿਹੇ ਫੈਸਲੇ ਨਾ ਕਰੋ ਜਿਹੋ ਜਿਹੇ ਮੈਂ ਕਰ ਗਿਆ। ਮੇਰਾ ਮਜ਼ਾਕ ਉਡਾਉਂਦੇ ਆ ਤੁਹਾਡੇ ਮੀਤ ਹੇਅਰ ਵਰਗੇ। ਜਦੋਂ ਗੱਲ ਕਤਲਾਂ ਦੀ ਚੱਲਦੀ ਹੈ, ਉਹ ਦੂਜੀਆਂ ਸਰਕਾਰਾਂ ਨਾਲ ਅੰਕੜੇ ਦਿੰਦਾ, ਕਹਿੰਦਾ 2 ਕਤਲ ਰੋਜ਼ ਦਾ ਪੰਜਾਬ ਦੀ ਕਾਂਗਰਸ ਦੀ ਐਵਰੇਜ ਸੀ। ਉਹ ਭਾਈ ਫਿਰ ਉਹ ਮਾੜੇ ਕਰਕੇ ਤੁਹਾਨੂੰ ਲਿਆਂਦਾ ਸੀ, ਤੁਸੀਂ ਤਾਂ ਘਟਾ ਦਿਓ। ਤੁਸੀਂ ਸਾਰਿਆਂ ਨੇ ਸਮਝੌਤੇ ਕਰ ਲਏ, ਤੁਸੀਂ ਤਾਂ ਉਤੋਂ ਵੀ ਤੁਸੀਂ ਤਾਂ 10-12 ਤੇ ਲੈ ਗਏ ਇਸ ਐਵਰੇਜ ਨੂੰ। ਔਰ ਮਾਰਦੇ ਵੀ ਕਿਹੜਾ ਹੋ? ਕਤਲ ਹੁੰਦਾ ਕੋਈ ਮੇਰੇ ਵਰਗੇ ਬੁੱਢੇ ਠੇਰੇ ਤੇ ਗੋਲੀ ਮਾਰ ਕੇ ਡੰਗ ਲੈ ਜਾਂਦਾ। ਉਹ ਤੁਸੀਂ ਸਾਡਾ ਉਹ ਚਮਕਦਾ ਹੀਰਾ ਮਾਰਦੇ ਹੋ, ਜਿਹਨੇ ਹਲੇ ਦੁਨੀਆ ਨੂੰ ਰੌਸ਼ਨ ਕਰਨਾ ਹੁੰਦਾ, ਜਿਹੜਾ ਹਲੇ ਆਪਦੇ ਸ਼ੁਰੂਆਤੀ ਪੜਾਵਾਂ ਤੇ ਹੁੰਦਾ। ਤੁਸੀਂ ਚੁਣ ਚੁਣ ਕੇ ਸਾਡੇ ਉਹਨਾਂ ਨੂੰ ਮਾਰਦੇ। ਤੁਸੀਂ ਦੀਪ ਸਿੱਧੂ ਨੂੰ ਮਾਰਿਆ, ਤੁਸੀਂ ਸੰਦੀਪ ਨੰਗਲ ਅੰਬੀਆਂ ਨੂੰ ਮਾਰਿਆ, ਤੁਸੀਂ ਮੇਰੇ ਪੁੱਤ ਨੂੰ ਮਾਰਿਆ। ਉਹ ਯਾਰ ਕਿੰਨੇ ਕੁ ਕਤਲ ਗਿਣਾਵਾਂ, ਹੁਣ ਤਾਂ ਲਿਸਟ ਏਡੀ ਲੰਮੀ ਹੋ ਜਾਂਦੀ ਹੈ ਕਤਲਾਂ ਦੇ ਨਾਂ ਗਿਣਦਿਆਂ ਗਿਣਦਿਆਂ। ਔਰ ਸਾਡੇ ਚੁਣੇ ਹੋਏ ਨੁਮਾਇੰਦੇ ਕੀ ਕਹਿੰਦੇ ਆ? ਇਹ ਇੱਕ ਐਵਰੇਜ ਹੈ, ਲਾ ਐਂਡ ਆਰਡਰ ਦੇ ਵਿੱਚ ਕਹਿੰਦੇ ਕੋਈ ਫਰਕ ਨਹੀਂ ਹੈ। ਹੁਣ ਏਡਾ ਵੱਡਾ ਕਤਲ ਹੋ ਗਿਆ, ਜਸਟਿਸ ਕਾਹਦਾ ਹੈ? ਜਸਟਿਸ ਕਾਹਦਾ ਕਿ ਸਾਨੂੰ ਸੁਖਵਿੰਦਰ ਬਾਈ ਮਿਲ ਜੂਗਾ? ਨਹੀਂ ਮਿਲਣਾ ਨਾ। ਜਦੋਂ ਮਿਲਣਾ ਹੀ ਨਹੀਂ, ਫਿਰ ਜਸਟਿਸ ਕਾਹਦਾ ਮਿਲੂਗਾ ਸਾਨੂੰ? ਅਸੀਂ ਚਾਹੁੰਦੇ ਹਾਂ ਸਿਸਟਮ 'ਚ ਸੁਧਾਰ ਦੀ ਗੱਲ, ਅਸੀਂ ਚਾਹੁੰਦੇ ਹਾਂ ਇਹਨਾਂ ਦੀ ਸਜ਼ਾ ਜਿਹੜੀ ਉਹਨੂੰ ਢੁਕਵੀਂ ਕੀਤਾ ਜਾਵੇ। ਯਾਨੀ ਕਿ ਕਤਲ ਦੀ ਸਜ਼ਾ ਕੀ ਹੈ? 302 ਦਾ ਪਰਚਾ ਦਰਜ ਹੋ ਜੂ, ਜਿਮਨੀਆਂ ਲਿਖਣਗੇ, ਲੱਲਾ ਭੱਬਾ ਕਰਕੇ ਅਦਾਲਤ 'ਚ ਰੱਖ ਦੇਣਾ। ਉਦੋਂ ਮਗਰੋਂ 5 ਸਾਲਾਂ ਬਾਅਦ ਤਾਂ ਕਾਨੂੰਨ ਕਹਿੰਦੇ ਜੇ ਉਹ ਸਰਕਾਰੀ ਵਕੀਲ ਆਪਦਾ ਵੀ ਨਾ ਕਰੇ, ਸਰਕਾਰ ਵਕੀਲ ਦੇ ਕੇ ਉਹਦੀ ਜ਼ਮਾਨਤ ਕਰ ਦਿੰਦੀ ਹੈ। ਜਦ ਇੱਕ ਪਾਸੇ ਬਾਈ ਸੁਖਵਿੰਦਰ ਦਾ ਪਰਿਵਾਰ ਰੁਲ ਗਿਆ, ਦੂਜੇ ਪਾਸੇ ਦੇ 4 ਸਾਲ ਜੇਲ੍ਹ ਚ ਲਾਉਣੇ, ਉਹ ਤੋਂ ਮਗਰੋਂ ਫੇਰ ਆਜੂ, ਉਹ ਐ ਨਹੀਂ ਪਤਾ ਉਹ ਤੋਂ ਪਹਿਲਾਂ ਜੇਲ੍ਹ ਨਹੀਂ ਹੈਗੀ, ਅੱਗੇ ਹੋਸਟਲ ਨੇ, ਉੱਥੇ ਆਕਾ ਬੈਠੇ ਨੇ ਜੱਗੂ ਭਗਵਾਨਪੁਰੀਆ ਵਰਗੇ, ਲਾਰੈਂਸ ਵਰਗੇ, ਪਤਾ ਨਹੀਂ ਹੁਣ ਤੱਕ ਕਿੰਨੇ ਲਾਰੈਂਸ ਆ, ਹੁਣ ਤਾਂ ਗਿਣੇ ਵੀ ਨਹੀਂ ਜਾਂਦੇ ਕਿੰਨੇ ਬੈਠੇ ਆ। ਇੱਕ ਕਤਲ ਤੋਂ ਬਾਅਦ ਹੁਣ ਗੈਂਗਸਟਰਵਾਦ ਨਹੀਂ ਹੈਗਾ, ਪੇਸ਼ਾ ਬਣ ਗਿਆ, ਧੰਦਾ ਬਣ ਗਿਆ, ਜਿਹਦੇ ਵਿੱਚ ਸਾਡੇ ਰਾਜਨੀਤਿਕ ਲੋਕ ਰਲੇ ਹੋਏ ਨੇ। ਤੁਹਾਡੇ ਸਾਹਮਣੇ ਮੈਂ ਦੱਸਦਾ, ਜਿਹੜੀ ਅੱਜ ਦੀ ਇਹ ਘਟਨਾ ਹੋਈ ਹੈ, ਤੁਸੀਂ ਮੇਰੇ ਪੁੱਤ ਦੀ ਘਟਨਾ ਦੇ ਨਾਲ ਕੰਪੈਰੀਜ਼ਨ ਕਰਕੇ ਦੇਖੋ, ਸੇਮ ਹੈ। ਇਲੈਕਸ਼ਨ ਹੁੰਦੇ ਆ, ਚੰਡੀਗੜ੍ਹ ਕੱਲਾ ਛੱਡਤਾ। ਮੈਂ ਐਸਐਸਪੀ ਨੂੰ ਜਾ ਕੇ ਮਿਲਿਆ, ਉਹਨੂੰ ਘਰੇ ਲਿਆ ਕੇ ਤਾਂ ਛੱਡ ਦਿਓ ਜੀ, ਰਾਤ ਨੂੰ ਛੱਡਤਾ। ਕਿਸੇ ਨੇ ਗੱਲ ਨਹੀਂ ਸੁਣੀ। ਫਿਰ ਉਸ ਤੋਂ ਮਗਰੋਂ ਸਿਕਿਉਰਿਟੀ ਵਿਡਰਾ ਕਰਤੀ, ਨਿਹੱਥਾ ਕਰਤਾ। ਸੁਖਵਿੰਦਰ ਬਾਈ ਦਾ ਅਸਲਾ ਜਮ੍ਹਾਂ ਕਰ ਲਿਆ, ਨਿਹੱਥਾ ਕਰਤਾ। ਇਹ ਮਗਰ ਲੱਗੇ ਹੋਏ ਨੇ। ਪਹਿਲਾਂ ਉਹ ਤੋਂ ਸਭ ਕੁਝ ਵਿਡਰਾ ਕਰਦੇ ਆ, ਫਿਰ ਜਦੋਂ ਉਹਨੂੰ ਦੇਖ ਲੈਂਦੇ ਵੀ ਹੁਣ ਜਮਾ ਇਕੱਲਾ, ਹੁਣ ਜਾਂਦਾ, ਹੁਣ ਜਿਹੜਾ ਮਰਜ਼ੀ ਦੁੱਕੀ ਦਾ ਗੈਂਗਸਟਰ ਭੇਜ ਦਿਓ, ਉਹ ਗੋਲੀ ਮਾਰ ਕੇ ਤੁਰ ਜੂ। ਹੁਣ ਵੀਰੋ, ਜਿਹਦੇ ਨੇ ਤਾਂ ਹੁੰਦੀ ਹੈ ਲਾਗ ਡਾਟ, ਵੇਲਾ ਕਵੇਲਾ ਵੇਖ ਕੇ ਲੰਘ ਜਾਂਗੇ, ਘਰ ਮੂੰਹ ਨਾ ਜਾਵਾਂਗੇ, ਇਕੱਲੇ ਤੇ ਇਕੱਲੇ ਨਾ ਜਾਵਾਂਗੇ। ਹੁਣ ਜਿਹਦਾ ਐ ਨਹੀਂ ਪਤਾ ਤੁਸੀਂ 50 ਜਣੇ ਫੜੋ, ਕਿਹੜਾ ਪਿਸਤੌਲ ਕੱਢੂ, ਕੱਢ ਕੇ ਗੋਲੀ ਮਾਰ ਦੂ, ਉਹਦਾ ਕੀ ਹੱਲ ਹੈ ਬਾਈ? ਕਾਹਦੇ ਤੋਂ ਬਚਤ ਕਰਾਂਗੇ? ਇਹਨਾਂ ਦਾ ਮਾਹੌਲ ਹੀ ਉਹਦਾ ਸਿਰਜਤਾ, ਹਰੇਕ ਲੀਲੀ ਫੀਲੀ ਹੈ ਜਿਹੜੀ ਹਰੇਕ ਕੋਲੇ ਪਿਸਤੌਲ ਹੈ, ਕੰਮ ਕੋਈ ਹੈ ਨਹੀਂ, ਹਰਾਮ ਦਾ ਖਾਣਾ 24 ਘੰਟੇ। ਔਰ ਸਭ ਤੋਂ ਵੱਧ ਨਿਗਾਹ ਕਿੰਨਾ ਤੇ ਹੈ? ਜਿਹਦੇ ਜਵਾਕ ਚੰਗੀ ਲਾਈਨ ਤੇ ਹੈ, ਜਿਹਦਾ ਜਵਾਕ ਚਾਰ ਪੈਸੇ ਕਮਾ ਕੇ ਘਰੇ ਵੜਦਾ, ਉਹਦੀ ਮੌਤ ਸਭ ਤੋਂ ਨੇੜੇ ਹੈ। ਇਹ ਚਾਹੁੰਦੇ ਹੀ ਇਹੀ ਹੈ। ਹੁਣ ਮੈਨੂੰ ਐ ਦੱਸੋ, ਗੈਂਗਸਟਰਵਾਦ ਤੇ ਨਸ਼ੇ ਦੇ ਤਸਕਰ, ਇਹ ਇੱਕੋ ਸਿੱਕੇ ਦੇ ਦੋ ਪਹਿਲੂ ਆ। ਜੇ ਤੁਸੀਂ ਕਹੋਗੇ ਨਸ਼ਾ ਬੰਦ ਹੋ ਜੂ, ਗੈਂਗਸਟਰ ਰਹਿਣਗੇ, ਜਾਂ ਗੈਂਗਸਟਰ ਰਹਿ ਤਾਂ ਨਸ਼ਾ, ਇਹ ਦੋਨੇ ਚੀਜ਼ਾਂ ਆਪਸ ਦੇ ਵਿੱਚ ਜੁੜੀਆਂ। ਨਸ਼ਾ ਵੇਚਦਾ ਕੌਣ ਹੈ? ਛਿੱਤਰ ਵਾਲਾ ਬੰਦਾ ਤਾਂ ਨਸ਼ਾ ਵੇਚਦਾ। ਮੇਰੇ ਵਰਗਾ ਲੈ ਕੇ ਤੂੰ ਇੱਥੇ ਜਾ ਕੇ ਬਾਹਰ ਨੂੰ ਬਟਾ ਦੇ ਮੁਲਾਜ਼ਮ ਜਾ ਕੇ। ਤਾਂ ਦੋਨੇ ਚੀਜ਼ਾਂ ਆਪਸ ਦੇ ਵਿੱਚ ਜੁੜੀਆਂ। ਬੜੇ ਤਰੀਕੇ ਦੇ ਨਾਲ ਜੇਲ੍ਹਾਂ ਦੇ ਵਿੱਚੋਂ ਇਹ ਸਾਰੇ ਸਿਸਟਮ ਨੂੰ ਮੈਨੂਪਲੇਟ ਕੀਤਾ ਜਾਂਦਾ ਹੈ। ਪਹਿਲਾਂ ਸਾਡੇ ਜਵਾਕ ਬੇਕਾਰ ਕੀਤੇ ਜਾਂਦੇ ਆ, ਫਿਰ ਉਹਨਾਂ ਦੀ ਔਕਾਤ ਨੂੰ ਖਰੀਦਿਆ ਜਾਂਦਾ, ਉਹ ਫਿਰ ਸਿਆਸੀ ਨਿਸ਼ਾਨੇ ਫੁੰਡੇ ਜਾਂਦੇ ਆ। ਉਹੀ ਕਤਲ ਤੁਹਾਡੇ ਸਾਹਮਣੇ ਜਿਹੜਾ ਇਹ ਹੋਇਆ। ਮੈਂ ਕਹਿੰਦਾ ਜੇ ਮੇਰੇ ਜਵਾਕ ਦੀ ਅੱਜ ਜਾਂਚ ਢੰਗ ਨਾਲ ਹੋ ਜਾਏ, ਸਿਆਸੀ ਲੀਡਰ ਤੁਹਾਡੇ ਸਾਹਮਣੇ ਆ ਜਾਣਗੇ। ਜੇ ਅੱਜ ਸੁਖਵਿੰਦਰ ਦੇ ਕਤਲ ਦੀ ਜਾਂਚ ਜਿਹੜੀ ਅੱਗੇ ਨਹੀਂ ਵਧਣੀ, ਜਿਹੜਾ ਮੇਰੇ ਖੁਸ਼ ਹੈ, ਜਦੋਂ ਤੁਸੀਂ ਇੱਥੋਂ ਲਾਸ਼ ਚੱਕ ਲਈ, ਉਸ ਤੋਂ ਬਾਅਦ ਤੁਹਾਡਾ ਮਸਲਾ ਖਤਮ। ਤੁਸੀਂ ਕੱਲੀਆਂ ਡਾਕਟਰਾਂ ਦੇ ਗੇੜੇ ਮਾਰਨ ਜੋਗੇ ਰਹਿ ਜਾਓਗੇ, ਕਿਸੇ ਨੇ ਤੁਹਾਡੀ ਗੱਲ ਨਹੀਂ ਪੁੱਛਣੀ। ਆ ਤੁਹਾਡੇ ਸਾਹਮਣੇ ਖੜਾ ਵਿਧਾਨ ਸਭਾ 'ਚ ਜਾ ਕੇ ਬਹਿ ਗਿਆ ਮੰਤਰੀ, 25 ਫੁੱਟ ਦੀ ਦੂਰੀ ਤੇ ਬੈਠਾ ਸੀ ਮੁੱਖ ਮੰਤਰੀ, ਉਹਨੇ ਇਹ ਨਹੀਂ ਕਿਹਾ ਬਜ਼ੁਰਗ ਜੋੜਾ ਯਾਰ, ਤਰਸ ਦੇ ਆਧਾਰ ਦੇ ਉੱਤੇ ਉਹਨੂੰ ਅੰਦਰ ਬਿਠਾ ਕੇ ਚਾਹ ਦਾ ਕੱਪ ਹੀ ਪਿਆ ਦਿਓ। ਦੁਖੀ ਨੇ, ਦੁਨੀਆ ਉਜੜੀ ਹੈ ਇਹਦੀ, ਪਰ ਨਹੀਂ ਕੋਈ ਤਰਸ ਨਹੀਂ ਕਰਦਾ ਵੀਰ ਮੇਰੇ। ਆ ਤਾਂ ਅਸੀਂ ਇਹੋ ਜਿਹੇ ਭੰਡਾ ਲਿਆ ਕੇ ਬਿਠਾਤੇ ਜਿਨ੍ਹਾਂ ਦਾ ਕੰਮ ਸਟੇਜ ਤੱਕ ਹੀ ਸੀ, ਲੋਕਾਂ ਨੂੰ ਹਸਾਉਣਾ ਸੀ, ਸਾਨੂੰ ਬੇਵਕੂਫ ਬਣਾ ਕੇ ਸੱਤਾ ਲੈ ਗਏ। ਹੁਣ ਵੀ ਸੋਚ ਲਿਓ, ਮੀਤ ਹੇਅਰ ਦੀਆਂ ਜਿਹੜੇ ਇਹ ਵਿਧਾਨ ਸਭਾ ਦੇ ਵਿੱਚ ਬੋਲਦੇ ਆ, ਧਿਆਨ ਰੱਖਿਆ ਕਰੋ, ਬੰਦੇ ਦੀ ਸੋਚ ਇੱਕ ਸ਼ਬਦ ਤੋਂ ਪਤਾ ਲੱਗ ਜਾਂਦੀ ਹੈ। ਤੁਸੀਂ ਭੋਲੇ ਹੋ, ਫੇਰ ਇਲੈਕਸ਼ਨ ਦੇ ਵੇਲੇ ਕੁਝ ਹੋਰ ਸਿਸਟਮ ਬਣ ਜਾਂਦਾ, ਤੁਸੀਂ ਉਹਨਾਂ ਦੇ ਮਗਰ ਲੱਗ ਜਾਂਦੇ ਹੋ। ਜਦੋਂ ਇੱਕ ਵਾਰ ਐਮਐਲਏ ਬਣਾਤਾ, ਦੂਜੀ ਵਾਰ ਤੁਸੀਂ ਐਮਪੀ ਬਣਾਤਾ। ਉਹ ਬਾਈ ਜਿਹੜਾ ਮੇਰੇ ਪੁੱਤ ਦੇ ਕਤਲ ਦੇ ਵਿੱਚ ਸੀ, ਜਿਹੜੇ ਬੰਦੇ ਨੇ ਇਹ ਗੱਲ ਲਿਖੀ ਸੀ, ਕਿ ਅੱਜ ਮਾਨਸਾ 'ਚ ਹਨੇਰੀ ਆਊਗੀ। ਉੱਥੇ FIR ਵੀ ਹੋਈ, ਪਰ ਆ ਤੁਹਾਡੇ ਚੁਣੇ ਹੋਏ ਲੀਡਰ ਨੇ ਉਹਨੂੰ ਗ੍ਰਿਫਤਾਰ ਵੀ ਕਰ ਲਿਆ ਏਅਰ ਅਥਾਰਟੀ ਨੇ, ਪਰ ਉੱਥੋਂ ਛੱਡਤਾ। ਅੱਜ ਤੱਕ ਪੁਲਿਸ ਨੇ ਮੈਨੂੰ ਇਹ ਨਹੀਂ ਦੱਸਿਆ ਵੀ ਉਹਨੂੰ ਕੇਸ ਚੋਂ ਬਾਹਰ ਕਰਤਾ ਕਿ ਅੰਦਰ ਕਰਕੇ। ਮੈਨੂੰ ਪਤਾ ਵੀ ਉਹਨੂੰ ਬਾਹਰ ਕਰਤਾ, ਕਲੀਨ ਚਿੱਟ ਦੇ ਦਿੱਤੀ, ਉਹ ਬੰਦਾ ਵਿਦੇਸ਼ ਵੀ ਨਿਕਲ ਗਿਆ। ਹਾਂ, ਪ੍ਰਮਾਤਮਾ ਜਿਹੜਾ ਮਰਜ਼ੀ ਸਜ਼ਾ ਦੇ ਦੇ, ਪਰ ਇਸ ਪੁਲਿਸ ਤੋਂ ਕੋਈ ਉਮੀਦ ਨਾ ਰੱਖਿਓ, ਕਿਉਂਕਿ ਪੁਲਿਸ ਦਾ ਆਪਣਾ ਕੋਈ ਵਜੂਦ ਨਹੀਂ ਹੁੰਦਾ, ਉਹ ਚੱਲਦੇ ਇਹਨਾਂ ਦੇ ਇਸ਼ਾਰਿਆਂ ਦੇ ਉੱਤੇ। ਮੈਂ ਮੇਰੇ ਪੁੱਤ ਦੇ ਕੇਸ ਨੂੰ ਲੈ ਕੇ ਕਈ ਵਾਰੀ ਇਹ ਗੱਲ ਮਹਿਸੂਸ ਕੀਤੀ ਹੈ, ਕਈ ਅਫਸਰਾਂ ਦੀਆਂ ਅੱਖਾਂ ਨਮ ਹੁੰਦੀਆਂ ਨੇ ਜਦੋਂ ਮੈਂ ਉਹਨਾਂ ਨੂੰ ਮਿਲਦਾ। ਉਹਨਾਂ ਨੂੰ ਬੇਹੱਦ ਦੁੱਖ ਵੀ ਹੈ ਇਸ ਗੱਲ ਦਾ ਵੀ ਯਾਰ ਇਸ ਬੰਦੇ ਨਾਲ ਬਹੁਤ ਮਾੜੀ ਹੋਈ ਹੈ। ਉਹ ਵੀਰੋ, ਜਦੋਂ ਅਸੀਂ ਲੇਬਰ ਕਲਾਸ ਤੋਂ ਉੱਠ ਕੇ ਜਿੱਥੋਂ ਤੱਕ ਅਸੀਂ ਪਹੁੰਚੇ, ਜਦੋਂ ਬੂਟਾ ਫਲ ਦੇਣ ਲੱਗਿਆ, ਜੜ ਕੱਟ ਕੇ ਉਹ ਮਾਰੀ ਪਰਲੇ ਪਾਸੇ। ਘਰੇ ਜਵਾਕ ਦਾ ਵਿਆਹ ਰੱਖਿਆ ਹੋਇਆ ਔਰ ਇਹਨਾਂ ਨੇ ਕਤਲ ਕਰਕੇ ਸਾਡੇ ਕਤਲ ਨੂੰ ਇਸ ਤਰ੍ਹਾਂ ਕਰਤਾ। ਹੁਣ ਤੁਸੀਂ ਮੇਰਾ ਕਦੇ ਇੰਸਟਾ ਦਾ ਪੇਜ ਖੋਲ ਕੇ ਦੇਖੋ, ਪਿਛਲੇ 10 ਦਿਨਾਂ ਦੇ ਵਿੱਚ ਆਹੀ ਸੋਪੂ ਗਰੁੱਪ ਨੇ ਮੇਰੀ ਧੀ ਭੈਣ ਇੱਕ ਕੀਤੀ ਹੋਈ ਹੈ। ਮੈਨੂੰ ਇੰਦਰਾ ਗਾਂਧੀ ਦਾ ਪੁੱਤ ਤੱਕ ਕਹਿ ਰਿਹਾ ਹੈ, ਜਿਵੇਂ ਉਹ ਮਾਰੀ ਹੈ ਤੇਰਾ ਉਹ ਤੋਂ ਬੁਰਾ ਹਾਲ ਕਰਕੇ ਮਾਰਾਂਗੇ। ਮੈਂ ਮਾਨਸਾ ਕੰਪਲੇਂਟ ਦਿੱਤੀ ਹੈ, ਉਹ ਵੀ ਫਾਈਲ ਕਰਤੀ ਹੈ ਜੀ, ਕਿਉਂਕਿ ਇਹਨਾਂ ਦਾ ਕੋਈ ਹੱਲ ਨਹੀਂ। ਮੈਂ ਅੱਜ ਦੇ ਇਸ ਭਰਾ ਦੀ ਜਿਹੜੀ ਜ਼ਮੀਨ ਹੈ ਅੱਜ ਇੱਥੋਂ ਦੇ ਪਿੰਡ ਦੀ ਖੂਨ ਦੇ ਨਾਲ ਲੱਥਪੱਥ ਹੋਈ ਹੋਈ ਹੈ। ਅੱਜ ਮੈਂ ਤੁਹਾਨੂੰ ਇੱਥੇ ਖੜ ਕੇ ਇਹ ਗੱਲ ਕਹਿਣਾ, ਸਰਕਾਰੇ ਜੇ ਤੂੰ ਨਾ ਸੰਭਲੀ ਤਾਂ ਪੰਜਾਬ ਦਾ ਨੇਪਾਲ ਬਣਦੇ ਨੂੰ ਟਾਈਮ ਨਹੀਂ ਲੱਗਣਾ। ਅਸੀਂ ਅੱਕੇ ਪਏ ਹਾਂ, ਹੁਣ ਅਸੀਂ ਘਰੋਂ ਬਾਹਰ ਨਿਕਲਾਂਗੇ ਫਿਰ ਉਹ ਸਾਡੇ ਕੋਲ ਹੱਲ ਕੀ ਰਹਿ ਗਿਆ? ਸਾਡੀ ਸੁਣਵਾਈ ਕਿਤੇ ਨਹੀਂ, ਸਾਡੀ ਕਿਤੇ ਅਦਾਲਤਾਂ ਦੇ ਵਿੱਚ ਤੁਸੀਂ ਨਹੀਂ ਸਾਨੂੰ ਜਾਣ ਦਿੰਦੇ। ਚਾਰ ਚੁਫੇਰੇ ਤੁਹਾਡੇ ਗੁੰਡੇ ਟੋਲੇ ਬਣਾਈ ਫਿਰਦੇ ਆ। ਜਦ ਆਮ ਬੰਦਾ, ਸ਼ਰੀਫ ਬੰਦਾ ਜਾਵੇ ਤਾਂ ਜਾਵੇ ਕਿੱਥੇ? ਦੱਸੋ। ਕਤਲ ਤੇ ਕਤਲ, ਕਤਲ ਤੇ ਕਤਲ, ਰੋਜ਼ ਫੋਨ ਦੀ ਸਕਰੀਨ ਤੋਂ ਡਰ ਲੱਗਣ ਲੱਗ ਗਿਆ, ਰੋਜ਼ ਇਹੋ ਜਿਹੇ ਇੱਕ ਕਤਲ ਦੀ ਖਬਰ ਆਉਂਦੀ ਹੈ। ਤਾਂ ਜਿਹੜੀ ਤੁਸੀਂ ਸਾਰੀ ਕਮੇਟੀ ਹੈ, ਤੁਸੀਂ ਬੜੇ ਸਿਆਣੇ ਹੋ, ਸੂਝਵਾਨ ਹੋ, ਪਰਿਵਾਰ ਨੂੰ ਨਹੀਂ ਪਤਾ ਲੱਗਦਾ ਹੁੰਦਾ ਇਹਨਾਂ ਕੰਮਾਂ 'ਚ। ਪਰਿਵਾਰ ਦੇ ਸਿਰ ਤੇ ਹੱਥ ਤੁਸੀਂ ਰੱਖਣਾ, ਜਿਹੜੀ ਕਮੇਟੀ ਬਣਾਓਗੇ, ਜਿਹੜੇ ਫੈਸਲੇ ਲਓਗੇ, ਕਿਉਂਕਿ ਮੈਨੂੰ ਵੀ ਮੈਂ ਕਮਲਿਆਂ ਵਾਂਗੂ ਹਾਂ ਕਹੀ ਗਿਆ, ਹਾਂ ਕਹੀ ਗਿਆ, ਮੈਂ ਕੁਝ ਗਲਤੀਆਂ ਹੋਈਆਂ ਜਿਹੜੀਆਂ ਮੈਨੂੰ ਮਗਰੋਂ ਭੁਗਤਣੀਆਂ ਪੈ ਰਹੀਆਂ। ਤੁਸੀਂ ਉਹ ਗਲਤੀਆਂ ਨਾ ਕਰਿਓ। ਜਿੱਦੇ ਤੁਹਾਡੀ ਜਿਹੜੀ ਬੋਡੀ ਹੈ, ਸੁਖਵਿੰਦਰ ਤਾਂ ਅੱਜ ਮਿੱਟੀ 'ਚ ਵਿਲੀਨ ਹੋ ਗਿਆ, ਹੁਣ ਬੋਡੀ ਦਾ ਮੋਹ ਨਾ ਕਰਿਓ। ਹੁਣ ਆਪਦੇ ਜਿਹੜੇ ਇਰਾਦੇ ਆ ਉਹਨਾਂ ਨੂੰ ਸਖਤ ਰੱਖਿਓ। ਅਸੀਂ ਤੁਹਾਡੇ ਨਾਲ ਆ ਵੀਰੋ, ਜਿੰਨੀ ਜੋਗਾ ਅੱਧੀ ਰਾਤ ਬੋਲ ਮਾਰੋਗੇ, ਕਮੇਟੀ ਵਾਲੋ ਤੁਹਾਡੇ ਕੋਲੇ ਆ ਕੇ ਹਾਜ਼ਰ ਹੋਊਂਗਾ। ਕੋਈ ਸ਼ਬਦ ਫੇਰ ਵੀ ਮੈਂ ਵੱਧ ਘੱਟ ਕਹਿ ਗਿਆ ਹੋਵਾਂ, ਕਿਉਂਕਿ ਸੱਥਰ ਹੈ, ਮੈਂ ਵੀ ਭਾਵੁਕ ਹੋ ਜਾਂਦਾ, ਗੁੱਸਾ ਇੰਨਾ ਜ਼ਿਆਦਾ ਆ ਜਾਂਦਾ ਵੀ ਪਤਾ ਨਹੀਂ ਲੱਗਦਾ ਇਹ ਕਹੀਏ ਕੀ ਇਹਨੂੰ, ਹੁਣ ਕੀ ਰੱਬ ਦਾ ਭਾਣਾ ਕਹੀਏ। ਅਰਦਾਸਾਂ ਵੀ ਹੋਣਗੀਆਂ, ਧਾਰਮਿਕ ਰਸਮਾਂ ਵੀ ਹੋਣਗੀਆਂ। ਭਾਈ ਭਾਣਾ ਮੰਨੋ, ਭਾਣਾ ਯਾਰ ਜੇ ਰੱਬ ਕਰੇ ਤਾਂ ਮੰਨ ਲਈਏ, ਜਦੋਂ ਬੰਦਾ ਕਰਦਾ ਕਿਵੇਂ ਮੰਨੀਏ?
ਕੋਈ ਐਕਸੀਡੈਂਟ ਹੋ ਜਾਂਦਾ, ਕੋਈ ਬਿਮਾਰੀ ਲੱਗ ਜਾਂਦੀ, ਕੋਈ ਦੁਰਘਟਨਾ 'ਚ ਸ਼ਿਕਾਰ ਹੋ ਜਾਂਦਾ, ਅਸੀਂ ਸਾਰੇ ਕਹਿੰਦੇ ਭਾਈ ਲਿਖੀ ਇੰਨੀ ਸੀ। ਇਹ ਮਨੁੱਖੀ ਗਲਤੀ ਨਹੀਂ, ਇਹ ਸਾਜ਼ਿਸ਼ਾਂ ਨੇ ਸਾਰੀਆਂ। ਇਹਨਾਂ ਨੂੰ ਕਦ ਤੱਕ ਅਸੀਂ ਦਫਨ ਕਰਦੇ ਰਵਾਂਗੇ? ਸੋ ਅਸੀਂ ਲੜਾਈ ਲੜਾਂਗੇ, ਪੂਰੇ ਜ਼ੋਰ ਨਾਲ ਲੜਾਂਗੇ। ਜਿਹੜਾ ਤੁਹਾਡਾ ਪਹਿਲਾ ਫੈਸਲਾ, ਉਹ ਤੁਹਾਡੇ ਸਾਰੇ ਕੇਸ ਦੀ ਵੀ ਜਿਹੜੀ ਭੂਮਿਕਾ ਦੱਸ ਦੂਗਾ ਵੀ ਤੁਸੀਂ ਅੱਗੇ ਕਿੰਨੀ ਕੁ ਦੂਰ ਜਾਓ। ਅੱਜ ਵਾਲਾ ਫੈਸਲਾ ਕਮਜ਼ੋਰ ਨਾ ਕਰ ਲਿਓ ਕਿਤੇ। ਬਸ ਇਹੀ ਤੁਹਾਨੂੰ ਬੇਨਤੀ ਕਰਦਾ ਹੋਇਆ ਕੋਈ ਸ਼ਬਦ ਭਾਵੁਕ ਹੋਇਆ, ਵੱਧ ਘੱਟ ਕਹਿ ਗਿਆ ਮੈਂ, ਸੰਗਤ ਮਾਫ ਕਰਨ ਯੋਗ ਹੈ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਸੁਖਵਿੰਦਰ, ਸੁਖਵਿੰਦਰ।
ਬਹੁਤ ਬਹੁਤ।